ਕਿਵੇਂ ਨਾ ਕਿਵੇਂ ਲੋਕਾਂ ਦੀ ਸਮੱਸਿਆ ਹੱਲ ਕਰਨ ਦੀ ਬਜਾਏ ਸਗੋਂ ਯੂਨੀਅਨ ਦੇ ਆਗੂਆਂ ਤੇ ਕੁਝ ਕੁ ਪੰਚਾਇਤ ਮੈਂਬਰਾਂ ਤੇ ਦਬਾਅ ਪਾਇਆ ਜਾ ਰਿਹਾ ਕਿ ਇਸ ਪੁਲ ਨੂੰ ਢਾਇਆ ਜਾਵੇ। ਇਹ ਸਾਲ ਦਾ ਪ੍ਰੋਜੈਕਟ ਹੈ। ਸਾਲ ਦਾ ਪ੍ਰੋਜੈਕਟ ਮਤਲਬ ਕਿ ਦੋ ਹਜ਼ਾਰ ਪੱਚੀ ਦੀ ਫਰਵਰੀ ਨੂੰ ਇਹਨੇ ਕੰਪਲੀਟ ਹੋਣਾ ਸੀ, ਪਰ ਕੀਤਾ ਨਹੀਂ ਇਹਨਾਂ ਨੇ। ਜਦੋਂ ਸਾਲ ਇਹ ਤੋਂ ਪਹਿਲਾਂ ਨਹੀਂ ਕੀਤਾ, ਤੁਸੀਂ ਦੇਖੋ ਹਜੇ ਇਹਨਾਂ ਨੇ ਸ਼ੁਰੂ ਕਰਨਾ ਤੇ ਸਾਡੇ ਲੋਕਾਂ ਨੂੰ ਕਿੰਨੀ ਸਮੱਸਿਆ ਆਉਣੀ ਹੈ। ਜਿਹੜੇ ਪੁਲ ਤੋਂ ਦੀ ਤੁਸੀਂ ਕਹਿ ਰਹੇ ਆ ਕਿ ਲੰਘ ਜਾਓ ਤੁਸੀਂ, ਉਹ ਜਗ੍ਹਾ ਸੁਰੱਖਿਅਤ ਨਹੀਂ ਹੈਗੀ, ਉਹ ਚੋਰਾਂ ਦਾ ਰਾਹ ਹੈ, ਉੱਥੇ ਲੁੱਟਾਂ ਖੋਹਾਂ ਹੁੰਦੀਆਂ ਹੈਗੀਆਂ।
ਅਸੀਂ ਇਹ ਨਹੀਂ ਕਹਿੰਦੇ ਵੀ ਰੋਡ ਚੌੜਾ ਹੋਇਆ, ਸੜਕ ਪੁਲ ਚੌੜਾ ਹੋਣਾ ਹੋਣਾ ਚਾਹੀਦਾ ਵੀ ਹੈ, ਪਰ ਇਹਦੇ ਨਾਲ ਨਾਲ ਅੱਗੇ ਜਿੰਨਾ ਚਿਰ ਕੋਈ ਦਿੱਕਤ ਆਊ, ਛੇ ਮਹੀਨੇ ਸਾਲ ਜਿਹੜੀ ਦਿੱਕਤ ਲੋਕਾਂ ਨੂੰ ਆਉਣੀ ਆ, ਉਹਦੇ ਵਾਸਤੇ ਪਹਿਲਾਂ ਪ੍ਰਬੰਧ ਕੀਤਾ ਜਾਵੇ। ਅੱਜ ਤੱਕ ਇੱਥੇ ਐਸਡੀਐਮ ਬਾਘੇ ਪੁਰਾਣੇ ਦਾ ਬੇਅੰਤ ਸਿੰਘ ਬੌੜਿਆ ਨਹੀਂ ਗਾ, ਪਤਾ ਨਹੀਂ ਕਿੱਥੇ ਰਹਿੰਦੇ ਆ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਲਗਾਤਾਰ ਜਿਹੜਾ ਪੁਲ ਦਾ ਵਿਵਾਦ ਆ ਉਹ ਗਹਿਰਾ ਹੁੰਦਾ ਜਾ ਰਿਹਾ, ਕਿਸੇ ਵੀ ਸਿੱਟੇ ਤੇ ਗੱਲ ਨਹੀਂ ਪਹੁੰਚ ਰਹੀ। ਲਗਾਤਾਰ ਤਰੀਕ ਤੇ ਤਰੀਕ ਪੈਂਦੀ ਆ ਰਹੀ ਆ, ਕਿਉਂਕਿ ਲਗਾਤਾਰ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਹੋ ਰਹੀਆਂ, ਲਗਾਤਾਰ ਜਈ ਦੇ ਨਾਲ ਮੀਟਿੰਗਾਂ ਹੋ ਰਹੀਆਂ, ਪਰ ਜਿਹੜਾ ਪੁਲ ਆ ਨਾ ਢਾਉਣ ਦਿੱਤਾ ਜਾ ਰਿਹਾ, ਜਿਹੜਾ ਪੁਲ ਆ ਜਿੱਥੇ ਬਦਲਣਾ ਚਾਹੁੰਦੇ ਆ ਨਾ ਉਹ ਪੁਲ ਬਦਲਿਆ ਜਾ ਰਿਹਾ। ਅੱਜ ਵੀਹ ਤਰੀਕ ਆ, ਵੀਹ ਤਰੀਕ ਦੇ ਪਿਛਲੇ ਦਿਨ ਪ੍ਰੈਸ ਕਾਨਫਰੰਸ ਕੀਤੀ ਸੀਗੀ ਕਿਰਤੀ ਕਿਸਾਨ ਯੂਨੀਅਨ, ਉਹਨਾਂ ਨੇ ਕਿਹਾ ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਪੱਕਾ ਮੋਰਚਾ ਸ਼ੁਰੂ ਕਰ ਦਾਂਗੇ। ਅੱਜ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਵੇਂ ਜਿਹੜਾ ਪੱਕਾ ਮੋਰਚਾ ਸ਼ੁਰੂ ਹੋ ਚੁੱਕਿਆ। ਇਸ ਦੇ ਵਿੱਚ ਲਗਭਗ ਕਿਰਤੀ ਕਿਸਾਨ ਯੂਨੀਅਨ ਨੇ ਸ਼ਮੂਲੀਅਤ ਕੀਤੀ ਆ, ਭਾਰਤੀ ਕਿਸਾਨ ਯੂਨੀਅਨ ਨੇ ਸ਼ਮੂਲੀਅਤ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਨੇ ਸ਼ਮੂਲੀਅਤ ਕੀਤੀ ਆ। ਉਸ ਤੋਂ ਬਾਅਦ ਪੇਂਡੂ ਖੇਤ ਮਜ਼ਦੂਰ ਯੂਨੀਅਨ ਦੀ ਗੱਲ ਕਰੀਏ, ਉਹ ਵੀ ਇੱਥੇ ਹਾਜ਼ਰ ਆ, ਤੇ ਜਿਹੜੀਆਂ ਹੋਰ ਜਥੇਬੰਦੀਆਂ ਵੀ ਜਿਹੜੀਆਂ ਲਗਾਤਾਰ ਜਿਹੜਾ ਆਪਦਾ ਦੇ ਰਹੀਆਂ ਨੇ, ਪਰ ਵੱਡੀ ਪੱਧਰ ਦੇ ਵਿੱਚ ਦੋਨੇ ਪਿੰਡਾਂ ਦੇ ਲੋਕ ਰਾਜਿਆਣਾ ਦੇ ਵੈਰੋਕੇ ਦੇ ਕੋਠਿਆਂ ਦੇ ਵਿੱਚ ਜਿਹੜਾ ਉਹ ਆ ਰਿਹਾ। ਤੁਹਾਨੂੰ ਦੱਸ ਦਈਏ, ਪਹਿਲਾਂ ਤੁਸੀਂ ਗੱਲਬਾਤ ਸੁਣੀ ਹੋਣੀ ਆ, ਜਿਹੜਾ ਮਸਲਾ ਹੁੰਦਾ ਹੈ ਕੀ ਆ। ਮਸਲਾ ਇਹ ਆ ਕਿ ਜਿਹੜਾ ਇਹ ਪੁਲ ਆ ਇਹ ਪੁਰਾਤਨ ਤਰੀਕੇ ਦੇ ਨਾਲ ਬਣਿਆ ਵਾ, ਇਹ ਪੁਲ ਨੂੰ ਜਿਹੜਾ ਢਾਹ ਕੇ ਨਵਾਂ ਪੁਲ ਬਣਨਾ, ਪਰ ਪਿੰਡ ਵਾਸੀ ਕਹਿ ਰਹੇ ਨੇ ਵੀ ਜੇ ਸਾਨੂੰ ਜਗ੍ਹਾ ਦਿੱਤੀ ਜਾਵੇ ਫੇਰ ਜਿਹੜਾ ਇਹ ਪੁਲ ਅਸੀਂ ਢਾਉਣ ਦੇਵਾਂਗੇ। ਗੱਲਬਾਤ ਕਰਦੇ ਸਾਡੇ ਨਾਲ ਮੰਗਾ ਸਿੰਘ ਵੈਰੋਕੇ ਆ, ਉਹ ਜਿਹੜੇ ਗੱਲਬਾਤ ਕਰਦੇ ਨੇ ਉਹਨਾਂ ਨੂੰ ਕਹਿੰਦੇ ਮ- ਮੰਗਾ ਸਿੰਘ ਵੈਰੋਕੇ, ਕਿੱਥੇ ਗੱਲ ਪਹੁੰਚੀ ਆ? ਕਿਉਂਕਿ ਗੱਲਬਾਤ ਸਾਰੀ ਲੋਕਾਂ ਨੂੰ ਪਤਾ ਹੀ ਆ, ਹੁਣ ਕਿੱਥੇ ਤੱਕ ਗੱਲ ਪਹੁੰਚੀ ਆ? ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਜਿਹੜੀਆਂ ਤੁਹਾਡੀਆਂ ਲਗਾਤਾਰ ਚੱਲ ਰਹੀਆਂ ਗਾ, ਕਿਸੇ ਪਾਸੇ ਗੱਲ ਪਹੁੰਚ ਰਹੀ ਹੈ, ਲੱਗ ਰਹੀ ਹੈ?
ਉਹਦੇ 'ਚ ਇਹ ਸੀਗਾ ਕਿ ਇੱਥੋਂ ਦਾ ਜਿਹੜਾ ਬਾਘੇ ਪੈਂਦਾ ਡੀਐਸਪੀ ਦਲਵੀਰ ਸਿੰਘ ਆਏ ਸੀ ਸਾਡੇ ਦਰਮਿਆਨ। ਉਹ ਕਹਿੰਦੇ ਤੁਸੀਂ ਪਿੰਡਾਂ ਤੋਂ ਪ- ਪਿੰਡਾਂ ਦੀਆਂ ਪੰਚਾਇਤਾਂ ਤੋਂ, ਜਿਹਦੇ ਵਿੱਚ ਵੈਰੋਕੇ, ਰਾਜੇਆਣਾ ਖੁਰਦਾ, ਰਾਜੇਆਣਾ, ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਤੁਸੀਂ ਮਤੇ ਪਵਾ ਕੇ ਸਾਨੂੰ ਦੇ ਦਿਓ। ਉਹਨਾਂ ਨੇ ਬਕਾਇਦਾ ਆਪਦੀਆਂ ਲੈਟਰ ਪੈਡਾਂ ਤੇ ਮਤੇ ਪਾ ਕੇ ਦਿੱਤੇ ਕਿ ਇਸ ਪੁਲ ਨੂੰ ਨਾ ਢਾਇਆ ਜਾਵੇ, ਇਹ ਪੁਲ ਸਾਡੇ ਲਈ ਵਧੀਆ ਹੈ। ਜੇ ਤੁਸੀਂ ਇਹ ਪੁਲ ਢਾਉਣਾ, ਸਭ ਤੋਂ ਪਹਿਲਾਂ ਸਾਡੇ ਰਸਤੇ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ। ਉਹ ਹੈ ਜਿਹੜੀ ਪ੍ਰਸ਼ਾਸਨ ਨੂੰ ਅਸੀਂ ਕਿਹਾ ਕਿ ਅਸੀਂ ਕੱਲ੍ਹ ਤੱਕ ਤੁਹਾਡੇ ਜਿਹੜੇ ਮਤੇ ਆ ਉਹ ਟੇਬਲ ਤੇ ਪਹੁੰਚਾ ਦਿਆਂਗੇ। ਦੂਜੀ ਗੱਲ ਇਹ ਹੈਗੀ ਆ ਕਿ ਪ੍ਰਸ਼ਾਸਨ ਦਾ ਇਹ ਜ਼ੋਰ ਲੱਗਿਆ ਹੈਗਾ ਕਿ ਕਿਵੇਂ ਨਾ ਕਿਵੇਂ ਲੋਕਾਂ ਦੀ ਸਮੱਸਿਆ ਹੱਲ ਕਰਨ ਦੀ ਬਜਾਏ ਸਗੋਂ ਯੂਨੀਅਨ ਦੇ ਆਗੂਆਂ ਤੇ ਕੁਝ ਕੁ ਪੰਚਾਇਤ ਮੈਂਬਰਾਂ ਤੇ ਦਬਾਅ ਪਾਇਆ ਜਾ ਰਿਹਾ ਕਿ ਇਸ ਪੁਲ ਨੂੰ ਢਾਇਆ ਜਾਵੇ। ਸਗੋਂ ਇਹ ਕਿਹਾ ਜਾ ਰਿਹਾ ਕਿ ਤਾਂ ਪੰਦਰਾਂ ਦਿਨਾਂ ਵਿੱਚ ਹੀ ਜਿਹੜਾ ਪੁਲ ਇਹ ਬਣਾ ਦਿੱਤਾ ਜਾਣਾ ਹੈਗਾ, ਜਦ ਕਿ ਪੰਜਾਬ ਮੰਡੀ ਬੋਰਡ ਦਾ ਇਹ ਵੱਡਾ ਬੋਰਡ ਲੱਗਿਆ ਵਾ। ਇਹਨੇ ਇਹ ਸਾਲ ਦਾ ਪ੍ਰੋਜੈਕਟ ਹੈ, ਸਾਲ ਦਾ ਪ੍ਰੋਜੈਕਟ ਮਤਲਬ ਕਿ ਦੋ ਹਜ਼ਾਰ ਪੱਚੀ ਦੀ ਫਰਵਰੀ ਨੂੰ ਇਹਨੇ ਕੰਪਲੀਟ ਹੋਣਾ ਸੀ, ਪਰ ਕੀਤਾ ਨਹੀਂ ਇਹਨਾਂ ਨੇ। ਜਦੋਂ ਸਾਲ ਇਹ ਤੋਂ ਪਹਿਲਾਂ ਨਹੀਂ ਕੀਤਾ, ਤੁਸੀਂ ਦੇਖੋ ਹਜੇ ਇਹਨਾਂ ਨੇ ਸ਼ੁਰੂ ਕਰਨਾ ਤੇ ਸਾਡੇ ਲੋਕਾਂ ਨੂੰ ਕਿੰਨੀ ਸਮੱਸਿਆ ਆਉਣੀ ਹੈਗੀ ਆ। ਤੁਸੀਂ ਦੇਖੋ ਸਕੂਲ ਦੀਆਂ ਵੈਨਾਂ ਕਿੰਨੀਆਂ ਲੰਘਦੀਆਂ, ਮਜ਼ਦੂਰ ਇੱਥੋਂ ਦੀ ਕਿੰਨੇ ਲੰਘਦੇ ਹੈਗੇ ਆ, ਕਿਸਾਨ ਕਿੰਨੇ ਲੰਘਦੇ ਆ, ਹੋਰ ਰਾਹੀਂ ਬਾਂਦੀ ਜਿਹੜੇ ਕਿੰਨੇ ਲੰਘਦੇ ਹੈਗੇ ਆ। ਤਿੰਨਾਂ ਪਿੰਡਾਂ ਦੀਆਂ ਜਿਹੜੀਆਂ ਤਿੰਨਾਂ ਪਿੰਡਾਂ ਦੇ ਲੋਕ ਆ ਜਿਹੜੇ, ਜਾਂ ਸਾਡੇ ਬਾਬੇ ਦਰਬਾਰੀ ਦਾਸ ਨੂੰ ਇਹ ਰਸਤਾ ਮੁੱਖ ਹੈਗਾ ਲੋਕਾਂ ਨੂੰ ਜਾਣ ਵਾਸਤੇ, ਤਾਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਲੋਕਾਂ ਨੂੰ ਆਉਣੀਆਂ। ਪ੍ਰਸ਼ਾਸਨ ਇਸ ਸਮੱਸਿਆ ਨੂੰ ਹੱਲ ਕਰਨ ਦੀ ਬਜਾਏ ਸਾਨੂੰ ਇਹ ਕਹਿ ਰਿਹਾ ਕਿ ਤੁਸੀਂ ਫਲਾਨੇ ਪੁਲ ਤੋਂ ਦੀ ਲੰਘ ਜਾਓ, ਤੁਸੀਂ ਇੱਧਰਲੇ ਪੁਲ ਤੋਂ ਦੀ ਲੰਘ ਜਾਓ। ਅਸੀਂ ਇਹਨਾਂ ਨੂੰ ਕੱਲੀ ਕੱਲੀ ਚੀਜ਼ ਦਾ ਦੱਸਿਆ ਕਿ ਜਿਹੜੇ ਪੁਲ ਤੋਂ ਦੀ ਤੁਸੀਂ ਕਹਿ ਰਹੇ ਆ ਕਿ ਲੰਘ ਜਾਓ ਤੁਸੀਂ, ਉਹ ਜਗ੍ਹਾ ਸੁਰੱਖਿਅਤ ਨਹੀਂ ਹੈਗੀ, ਉਹ ਚੋਰਾਂ ਦਾ ਰਾਹ ਹੈ, ਉੱਥੇ ਲੁੱਟਾਂ ਖੋਹਾਂ ਹੁੰਦੀਆਂ ਹੈਗੀਆਂ, ਇਹ ਪ੍ਰਸ਼ਾਸਨ ਨੂੰ ਵੀ ਪਤਾ ਹੈਗਾ। ਪਰ ਅਸੀਂ ਮੁੱਖ ਮੰਗ ਕੀਤੀ ਹੈ ਕਿ ਲੋਕਾਂ ਦੇ ਰਸਤੇ ਦਾ ਪ੍ਰਬੰਧ ਕੀਤਾ ਜਾਵੇ ਜਾਂ ਫਿਰ ਇਹ ਪੁਲ ਆ ਜਿਹੜਾ ਇਸੇ ਤਰ੍ਹਾਂ ਹੀ ਬਰਕਰਾਰ ਇਹਨੂੰ ਰੱਖਿਆ ਜਾਵੇ।
ਸਾਡੇ ਨਾਲ ਚਮਕੌਰ ਸਿੰਘ ਰੋਡੇ ਗੱਲਬਾਤ ਕਰਦੇ। ਬਾਈ ਜੀ, ਕੀ ਮੀਟਿੰਗ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਆ, ਕੋਈ ਨਿਕਲਿਆ ਸਿੱਟਾ?
ਦੇਖੋ, ਮੀਟਿੰਗ ਏਡੀਸੀ ਮੈਡਮ ਨਾਲ ਹੋਈ ਸੀ, ਸਿਵਲ ਪ੍ਰਸ਼ਾਸਨ ਜਿਹੜੇ ਸੰਬੰਧਿਤ ਅਧਿਕਾਰੀ ਆ ਉਹਨਾਂ ਨੇ ਗੱਲਬਾਤ ਅਸੀਂ ਕਰ ਸਕਦੇ, ਬਾਕੀ ਪੁਲਿਸ ਪ੍ਰਸ਼ਾਸਨ ਵਿੱਚ ਪਿਆ ਵਾ, ਉਹ ਕਹਿੰਦੇ ਅਸੀਂ ਕਰਵਾਉਣੇ ਆ। ਡੀਐਸਪੀ ਸਾਹਿਬ ਨਾਲ ਵੀ ਮੀਟਿੰਗ ਹੋਈ, ਇੱਥੇ ਵੀ ਆਏ ਸੀ ਉਹ, ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਆ, ਪਰ ਮਾਮਲਾ ਉਵੇਂ ਦਾ ਜਿਹੜਾ ਉਵੇਂ ਲਟਕਦਾ ਵੀ ਮੀਟਿੰਗਾਂ ਤੇ ਮੀਟਿੰਗਾਂ ਵੀ ਤੁਸੀਂ ਮੀਟਿੰਗਾਂ ਆਈ ਜਾਓ ਦਫ਼ਤਰਾਂ 'ਚ, ਇੱਥੋਂ ਆ ਕੇ ਤੁਸੀਂ ਮੁੜ ਜਾਇਆ ਕਰੋ, ਮਾਮਲੇ ਨੂੰ ਹੱਲ ਨਹੀਂ ਕਰ ਰਹੇ। ਜੋ ਲੋਕਾਂ ਦੀ ਮੰਗ ਹੈ, ਇਸ ਦੀ ਪੰਚਾਇਤਾਂ ਦੀ, ਇੱਥੇ ਸਮੂਹ ਲੋਕਾਂ ਦੀ ਮੰਗ ਆ, ਉਹਨੂੰ ਹੱਲ ਕਰਨ ਦੀ ਬਜਾਏ ਲੋਕਾਂ ਦੇ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਪ੍ਰੈਸ਼ਰ 'ਚ ਆ ਕੇ ਲੋਕ ਜਾਂ ਤਾਂ ਧਰਨਾ ਲਾਉਣੇ ਧਰਨਾ ਲਾਉਣ ਜਾਂ ਲੋਕ ਇਹਨਾਂ ਦਾ ਸਾਥ ਨਾ ਦੇਣ। ਇਸ ਕਰਕੇ ਵੀ ਲਗਾਤਾਰ ਮੀਟਿੰਗਾਂ ਦੇ ਵਿੱਚੋਂ ਨਿਕਲਦਾ ਇਹੀ ਕੁਛ ਆ, ਹੋਰ ਡੱਕਾ ਨਹੀਂ ਨਿਕਲਦਾ ਉਹਦੇ ਵਿੱਚੋਂ। ਜਾਂ ਤਾਂ ਹੋਵੇ ਨਾ ਵੀ ਕੋਈ ਪ੍ਰਪੋਜ਼ਲ ਚੇਂਜ ਹੁੰਦੀ ਆ ਜਾਂ ਇਹਨਾਂ ਨੂੰ ਟੈਂਪਰੇਰੀ ਰਾਹ। ਅਸੀਂ ਸਾਡੀ ਮੇਨਲੀ ਮੰਗ ਇਹ ਆ ਵੀ ਇਸ ਪਾਸੇ ਬਣਾਓ, ਸੱਜੇ ਬਣਾਓ, ਖੱਬੇ ਬਣਾਓ, ਪਹਿਲਾਂ ਰਸਤਾ ਇੱਥੋਂ ਜਿਹੜਾ ਬਲੌਕ ਨਾ ਹੋਵੇ, ਰਸਤਾ ਲੋਕਾਂ ਨੂੰ ਲੰਘਣ ਵਾਸਤੇ ਜਿਹੜਾ ਬਣਨਾ ਚਾਹੀਦਾ, ਕਿਉਂਕਿ ਟ੍ਰੈਫਿਕ ਬਹੁਤ ਹੈ ਇਹ ਰੋਡ ਦੇ ਉੱਤੋਂ ਦੀ। ਅਸੀਂ ਇਹ ਨਹੀਂ ਕਹਿੰਦੇ ਵੀ ਰੋਡ ਚੌੜਾ ਹੋਇਆ, ਸੜਕ ਪੁਲ ਚੌੜਾ ਹੋਣਾ ਹੋਣਾ ਚਾਹੀਦਾ ਵੀ ਹੈ, ਪਰ ਇਹਦੇ ਨਾਲ ਨਾਲ ਅੱਗੇ ਜਿੰਨਾ ਚਿਰ ਕੋਈ ਦਿੱਕਤ ਆਊ, ਛੇ ਮਹੀਨੇ ਸਾਲ ਜਿਹੜੀ ਦਿੱਕਤ ਲੋਕਾਂ ਨੂੰ ਆਉਣੀ ਆ, ਉਹਦੇ ਵਾਸਤੇ ਪਹਿਲਾਂ ਪ੍ਰਬੰਧ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜਾ ਪੁਰਾਣਾ ਪੁਲ ਆ ਇਹਨੂੰ ਢਾਉਣ ਵਾਲੇ ਪਾਸੇ ਫੇਰ ਜਾਇਆ ਜਾ ਸਕਦਾ, ਨਹੀਂ ਤਾਂ ਨਹੀਂ ਲੋਕ ਇਹ ਤੇ ਸੰਘਰਸ਼ ਲੜਨਗੇ।
ਜਿਹੜੀ ਅੱਜ ਮੀਟਿੰਗ ਰੱਖ ਰੱਖੀ ਸੀ, ਕਹਿੰਦੇ ਵੀ ਐਸਬੀਡੀ ਨਾਲ ਤੁਹਾਡੀ ਮੀਟਿੰਗ ਸੀਗੀ, ਉਹ ਕੋਈ ਲੱਗੀ ਸਿਰੇ ਲੱਗੀ?
ਦੇਖੋ, ਅਸੀਂ ਉਹ ਤੇ ਨਾ ਕਰਤੀ ਬਿਲਕੁਲ, ਅਸੀਂ ਕਿਹਾ ਵੀ ਮੀਟਿੰਗ ਨਹੀਂ ਕਰਨੀ, ਇਹ ਸੰਬੰਧਿਤ ਮਹਿਕਮੇ ਨਹੀਂ ਹੈ। ਜੇ ਕੋਈ ਸੰਬੰਧਿਤ ਮਹਿਕਮੇ ਸਾਡੇ ਨਾਲ ਗੱਲਬਾਤ ਕਰਦਾ, ਉਹ ਸਾਡੇ ਤੱਕ ਪਹੁੰਚ ਕਰਦਾ, ਚਲੋ ਫੇਰ ਉੱਥੇ ਕੋਈ ਪੁਲਿਸ ਮੁਲਾਜ਼ਮ ਆ ਸਕਦਾ, ਕੋਈ ਉਹ ਵੈਸੇ ਬਹਿ ਸਕਦਾ ਵਿੱਚ, ਨਹੀਂ ਤਾਂ ਜਿਹੜਾ ਸੰਬੰਧਿਤ ਮਹਿਕਮਾ ਸਾਡੇ ਨਾਲ ਇੱਥੇ ਸਿਵਲ ਪ੍ਰਸ਼ਾਸਨ ਆ, ਡੀਸੀ ਕਰੇ, ਏਡੀਸੀ ਕਰੇ, ਐਸਡੀਐਮ ਕਰੇ। ਐਸਡੀਐਮ ਤਾਂ ਇੱਥੇ ਤੱਕ ਪਹੁੰਚਿਆ ਵੀ ਨਹੀਂ। ਏਡੀਸੀ ਮੈਡਮ ਨੇ ਉਹਨੂੰ ਬਕਾਇਦਾ ਤੌਰ ਤੇ ਜਿਹੜੀ ਉਹ ਚਿੱਠੀ ਉਹ ਮਾਰਕ ਕਰਕੇ ਦਿੱਤੀ ਐਪਲੀਕੇਸ਼ਨ ਵੀ ਤੁਸੀਂ ਜਾ ਕੇ ਆਇਓ। ਅੱਜ ਤੱਕ ਇੱਥੇ ਐਸਡੀਐਮ ਬਾਘੇ ਪੁਰਾਣੇ ਦਾ ਬੇਅੰਤ ਸਿੰਘ ਬੌੜਿਆ ਨਹੀਂਗਾ, ਪਤਾ ਨਹੀਂ ਕਿੱਥੇ ਰਹਿੰਦੇ ਆ। ਉਹ ਮਹਿਕਮੇ ਨੇ ਗੱਲ ਕਰਨੀ ਜਦੋਂ ਸਾਡੇ ਨਾਲ ਮਰਜ਼ੀ ਕਰ ਸਕਦਾ। ਜੇ ਕਿਸੇ ਪੁਲਿਸ ਅਧਿਕਾਰੀ ਨੇ ਵੀ ਆਉਣਾ ਇੱਥੇ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕਰਦਾ। ਅਸੀਂ ਕਿਸੇ ਦਫ਼ਤਰ ਤੇ ਅੱਜ ਤੋਂ ਬਾਅਦ ਨਹੀਂ ਜਾਣਾ ਕਿਤੇ ਵੀ। ਸਾਡਾ ਮੋਰਚਾ ਜਾਰੀ, ਲਗਭਗ ਮੋਰਚਾ ਅਜੇ ਸਾਡਾ ਜਾਰੀ ਹੈ
ਹੁਣ ਇਹ ਮੋਰਚਾ ਦਿਨ ਰਾਤ ਚੱਲੂਗਾ ਜਾਂ ਦਿਨ ਦਿਨ ਵਿੱਚ ਇਹ ਜਾਰੀ? ਕਿੰਨਾ ਟਾਈਮ ਤੱਕ ਜਾਰੀ ਰੱਖੂ?
ਦੇਖੋ, ਹੁਣ ਵੀ ਇਹ ਤਾਂ ਸੰਘਰਸ਼ ਸ਼ੁਰੂ ਆ, ਵੀ ਜਿੰਨਾ ਚਿਰ ਲੋੜ ਨਹੀਂ ਆਉਂਦਾ, ਕੋਈ ਪ੍ਰਸ਼ਾਸਨ ਸਾਡੇ ਨਾਲ ਕੋਈ ਕਿਤੇ ਗੱਲਬਾਤ ਤੇ ਟੇਬਲ ਟਾਕ ਤੇ ਆਉਂਦਾ ਨਹੀਂ ਵੀ ਇਹਨੂੰ ਅਸੀਂ ਹੱਲ ਕਰਦੇ ਹਾਂ, ਮੋਰਚਾ ਜਾਰੀ ਰਹੂਗਾ।
ਜੀ ਜੀ ਜਿਹੜਾ ਇਹ ਸੰਘਰਸ਼ ਆ ਜਿਹੜਾ ਉਹ ਇਹਨਾਂ ਨੇ ਕਿਹਾ ਮੋਰਚਾ ਜਿਹੜਾ ਸ਼ੁਰੂ ਕਰ ਦਿੱਤਾ ਗਿਆ, ਦਿਨ ਪਰ ਰਾਤ ਜਿਹੜਾ ਮੋਰਚਾ ਇਹ ਚੱਲੂਗਾ। ਲਗਾਤਾਰ ਜਿਹੜੀ ਕਵਰੇਜ ਤੁਹਾਨੂੰ ਅਸੀਂ ਉਸ ਦਿਨ ਦੀ ਦਿਖਾ ਰਹੇ ਹਾਂ ਕਿ ਸਿੱਟਾ ਜਿਹੜਾ ਨਹੀਂ ਨਿਕਲ ਰਿਹਾ। ਲਗਾਤਾਰ ਜਿਹੜਾ ਮੀਟਿੰਗਾਂ ਦਾ ਦੌਰਾ ਜਿਹੜਾ ਲਗਾਤਾਰ ਚੱਲ- ਚੱਲ ਰਿਹਾ। ਲਗਭਗ ਹੁਣ ਵੀ ਕਹਿੰਦੇ ਪਤਾ ਲੱਗਿਆ ਵੀ ਤਿੰਨ ਵਜੇ ਜਿਹੜੀ ਮੀਟਿੰਗ ਹੋਣੀ ਆ, ਸਟੇਜ ਦੀ ਕਾਰਵਾਈ ਚੱਲ ਰਹੀ ਆ। ਤੇ ਪਿਛਲੇ ਪਾਸੇ ਦਿਖਾ ਦਈਏ ਵੀ ਜਿਹੜਾ ਇਕੱਠ ਆ ਜਿਹੜਾ ਉਹ ਥੋੜਾ ਥੋੜਾ ਵੱਧਦਾ ਜਾ ਰਿਹਾ। ਪਹਿਲੇ ਦਿਨ ਨਾਲੋਂ ਜਿਹੜਾ ਅਗਲੇ ਇਕੱਠ ਸੀਗਾ, ਅੱਜ ਇਕੱਠ ਫਿਰ ਜ਼ਿਆਦੇ ਆ। ਲਗਾਤਾਰ ਜਿਹੜਾ ਇਕੱਠ ਵੱਧਦਾ ਜਾ ਰਿਹਾ। ਕਿਹੜੇ ਮੋੜ ਤੇ ਆ ਕੇ ਇਹ ਗੱਲ ਮੁੱਕਦੀ ਆ, ਕਿੱਥੇ ਟੇਬਲ ਟਾਕ ਤੇ ਆ ਕੇ ਗੱਲ ਮੁੱਕਦੀ ਆ, ਕਿਵੇਂ ਮੁੱਕਦੀ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Rajiana.